ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਾਂਗੇ। ਸੋਚੋ, ਜੇ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਦਾ ਸਹੀ ਤਰੀਕਾ, ਇੱਕ ਪੂਰਾ ਬਲੂਪ੍ਰਿੰਟ ਸਾਨੂੰ ਸਿੱਧਾ ਜਪੁਜੀ ਸਾਹਿਬ ਵਿੱਚੋਂ ਹੀ ਮਿਲ ਜਾਵੇ। ਹਾਂਜੀ, ਅੱਜ ਆਪਾਂ ਇਸੇ ਮਾਡਲ ਬਾਰੇ ਗੱਲ ਕਰਨੀ ਹੈ। ਪਰ ਇਸ ਤੋਂ ਪਹਿਲਾਂ ਇੱਕ ਸਵਾਲ, ਇੱਕ ਸਵਾਲ ਜਿਹੜਾ ਅਕਸਰ ਸਾਡੇ ਸਾਰਿਆਂ ਦੇ ਮਨ ਵਿੱਚ ਆਉਂਦਾ ਹੈ। ਆਪਣੇ ਗੁਰੂ ਘਰਾਂ ਵਿੱਚ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਲੈ ਕੇ ਇੰਨੇ ਝਗੜੇ, ਇੰਨੀ ਧੜੇਬੰਦੀ ਕਿਉਂ ਹੈ, ਹੈ ਨਾ? ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਤਕਰੀਬਨ ਹਰ ਕੋਈ ਮਹਿਸੂਸ ਕਰਦਾ ਹੈ।
ਤੇ ਇਸ ਦਾ ਜਵਾਬ, ਹੈਰਾਨੀ ਦੀ ਗੱਲ ਇਹ ਹੈ ਕਿ ਕੋਈ ਨਵਾਂ ਨਹੀਂ ਹੈ। Sant Singh Maskeen G ਦੀਆਂ ਵਿਆਖਿਆਵਾਂ ਦੇ ਮੁਤਾਬਿਕ ਇਸ ਦਾ ਹੱਲ ਉਹ ਇੱਕ ਬਹੁਤ ਪੁਰਾਣੇ, ਇੱਕ ਅਧਿਆਤਮਿਕ ਤੇ ਨਾਲ ਹੀ ਇੱਕ ਪ੍ਰੈਕਟੀਕਲ ਐਡਮਿਨਿਸਟ੍ਰੇਟਿਵ ਮਾਡਲ ਵਿੱਚ ਲੁਕਿਆ ਹੋਇਆ ਹੈ। ਤੇ ਇਹ ਮਾਡਲ ਕਿੱਥੋਂ ਮਿਲਦਾ ਹੈ? ਸਿੱਧਾ ਜਪਜੀ ਸਾਹਿਬ ਤੋਂ। ਬਸ ਅਸੀਂ ਇਸ ਨੂੰ ਅਕਸਰ ਅਣਗੌਲਿਆ ਕਰ ਦਿੰਦੇ ਹਾਂ।
ਤਾਂ ਫਿਰ ਚਲੋ ਅੱਜ ਐਸੇ ਭੁੱਲੇ ਹੋਏ ਨਕਸ਼ੇ ਨੂੰ, ਇਸ ਬੁਨਿਆਦੀ ਸੰਕਲਪ ਨੂੰ ਥੋੜਾ ਖੋਲ ਕੇ ਸਮਝਦੇ ਹਾਂ। ਇਹ ਸਾਰਾ ਸੰਕਲਪ ਟਿਕਿਆ ਹੈ ਜਪੁਜੀ ਸਾਹਿਬ ਦੀ ਇਸ ਤੁਕ ਤੇ, ਪੰਚ ਪਰਵਾਣ ਪੰਚ ਪ੍ਰਧਾਨ, ਯਾਨੀ ਕਿ ਜਿਹੜੇ ਪੰਜ ਪਰਵਾਨ ਹਨ ਜੋ ਕਬੂਲੇ ਗਏ ਹਨ, ਉਹੀ ਪੰਜ ਪ੍ਰਧਾਨ ਹਨ, ਉਹੀ ਆਗੂ ਨੇ। ਦੇਖੋ, ਇਹ ਸਿਰਫ ਕੋਈ ਰੂਹਾਨੀ ਗੱਲ ਨਹੀਂ ਹੈ, ਇਹ ਤਾਂ ਸਮੂਹਿਕ ਤੌਰ ਤੇ ਮਿਲ ਕੇ ਕਿਸੇ ਵੀ ਪ੍ਰਬੰਧ ਨੂੰ ਚਲਾਉਣ ਦਾ ਇੱਕ ਬਹੁਤ ਹੀ ਪ੍ਰੈਕਟੀਕਲ, ਇੱਕ ਵਿਵਹਾਰਿਕ ਮਾਡਲ ਹੈ।
ਅਤੇ ਇਹ ਜਿਹੜਾ ਪੰਜ ਪ੍ਰਧਾਨ ਦਾ ਸੰਕਲਪ ਹੈ, ਇਹ ਸਿੱਧਾ ਗੁਰੂ ਨਾਨਕ ਦੇਵ ਜੀ ਦੀ ਬੁਨਿਆਦੀ ਸੋਚ ਨਾਲ ਜੁੜਿਆ ਹੋਇਆ ਹੈ। ਉਹਨਾਂ ਦੀ ਸੋਚ ਕੀ ਸੀ? ਸਾਂਝੀ ਜ਼ਿੰਮੇਵਾਰੀ, ਮਿਲ ਕੇ ਫੈਸਲੇ ਲੈਣਾ, ਕਲੈਕਟਿਵ ਡਿਸੀਜਨ ਮੇਕਿੰਗ।
ਚਲੋ ਹੁਣ ਇਸ ਦੇ ਮੁੱਖ ਸਿਧਾਂਤਾਂ ਤੇ ਨਜ਼ਰ ਮਾਰਦੇ ਹਾਂ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਸਾਂਝੀ ਸੂਝ ਅਤੇ ਇੱਕ ਬੰਦੇ ਦੇ ਰਾਜ ਵਿੱਚ ਕੀ ਫਰਕ ਹੈ। ਇੱਥੇ ਦੇਖੋ, ਫਰਕ ਕਿੰਨਾ ਸਾਫ਼ ਹੈ। ਇੱਕ ਪਾਸੇ ਜਪੁਜੀ ਦਾ ਸਿਧਾਂਤ, ਇਹ ਕੀ ਕਹਿੰਦਾ ਹੈ ਕਿ ਫੈਸਲੇ ਪੰਜਾਂ ਦੀ ਸਾਂਝੀ ਸਿਆਣਪ, ਸਾਂਝੀ ਸੂਝ ਨਾਲ ਹੋਣੇ ਚਾਹੀਦੇ ਨੇ। ਇਸ ਨਾਲ ਕੀ ਹੁੰਦਾ ਹੈ? ਕਿਸੇ ਇੱਕ ਬੰਦੇ ਦਾ ਪੱਖਪਾਤ, ਉਸ ਦੀ ਆਪਣੀ ਸੋਚ ਹਾਵੀ ਨਹੀਂ ਹੁੰਦੀ। ਪਰ ਅੱਜ ਦੀ ਹਕੀਕਤ ਕੀ ਹੈ? ਇੱਕ ਵਿਅਕਤੀ ਰਾਜ, ਇੱਕ ਪ੍ਰਧਾਨ ਬਣ ਜਾਂਦਾ ਹੈ ਤੇ ਉਹੀ ਸਾਰੇ ਫੈਸਲੇ ਲੈਣ ਲੱਗ ਪੈਂਦਾ ਹੈ। ਫਿਰ ਬਾਕੀ ਕਮੇਟੀ, ਉਹ ਤਾਂ ਬਸ ਨਾਂ ਦੀ ਹੀ ਰਹਿ ਜਾਂਦੀ ਹੈ।
ਤੇ ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਨਤੀਜੇ ਕੀ ਨਿਕਲਦੇ ਨੇ? ਉਹੀ ਜੋ ਅਸੀਂ ਦੇਖਦੇ ਹਾਂ, ਆਪਸ ਵਿੱਚ ਲੜਾਈ ਝਗੜੇ, ਫੈਸਲੇ ਗਲਤ ਹੁੰਦੇ ਨੇ, ਪੱਖਪਾਤੀ ਹੁੰਦੇ ਨੇ ਤੇ ਗੁਰੂ ਘਰ ਦਾ ਮਾਹੌਲ ਉਹ ਪੂਰਾ ਤਣਾਅ ਵਾਲਾ ਹੋ ਜਾਂਦਾ ਹੈ।
ਅੱਛਾ, ਹੁਣ ਅਗਲੇ ਪੁਆਇੰਟ ਤੇ ਚੱਲਦੇ ਹਾਂ। ਇਹ ਵੀ ਇੱਕ ਬਹੁਤ ਵੱਡਾ ਟਕਰਾਅ ਹੈ, ਸੇਵਾ ਬਨਾਮ ਰੁਤਬਾ। ਯਾਨੀ ਕਿ ਲੀਡਰਸ਼ਿਪ ਦਾ ਮਕਸਦ ਸੇਵਾ ਕਰਨਾ ਹੋਣਾ ਚਾਹੀਦਾ ਹੈ ਜਾਂ ਫਿਰ ਆਪਣਾ ਰੁਤਬਾ ਬਣਾਉਣਾ।
ਦੇਖੋ, ਜਪੁਜੀ ਦਾ ਸਿਧਾਂਤ ਤਾਂ ਬਿਲਕੁਲ ਸਾਫ਼ ਹੈ। ਪ੍ਰਧਾਨ ਦਾ ਮਤਲਬ ਹੈ ਸੇਵਾਦਾਰ, ਜਿਸ ਦਾ ਕੰਮ ਲੋਕਾਂ ਤੇ ਰਾਜ ਕਰਨਾ ਨਹੀਂ, ਬਲਕਿ ਉਹਨਾਂ ਦੀ ਸੇਵਾ ਕਰਨਾ ਹੈ। ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਰ ਅੱਜਕੱਲ੍ਹ ਕੀ ਹੋ ਰਿਹਾ ਹੈ? ਕਮੇਟੀ ਦੇ ਅਹੁਦੇ ਹੰਕਾਰ ਤੇ ਤਾਕਤ ਦੀ ਨਿਸ਼ਾਨੀ ਬਣ ਗਏ ਨੇ ਤੇ ਫਿਰ ਇਸੇ ਰੁਤਬੇ ਲਈ ਲੜਾਈਆਂ ਹੁੰਦੀਆਂ ਨੇ।
ਤੇ ਇਸ ਰੁਤਬੇ ਨੂੰ ਪਾਉਣ ਦੀ ਕੀਮਤ ਕੀ ਚੁਕਾਉਣੀ ਪੈਂਦੀ ਹੈ? ਚੋਣਾਂ ਵਿੱਚ ਪੈਸੇ ਦੀ ਖੁੱਲ੍ਹ ਕੇ ਵਰਤੋਂ ਹੁੰਦੀ ਹੈ, ਲੀਡਰਸ਼ਿਪ ਵਿੱਚ ਹੰਕਾਰ ਆ ਜਾਂਦਾ ਹੈ, ਜਿਹੜਾ ਸੰਗਤ ਨੂੰ ਆਪਣੇ ਤੋਂ ਦੂਰ ਕਰ ਦਿੰਦਾ ਹੈ। ਇੱਕ ਸੋਚ ਬਣ ਜਾਂਦੀ ਹੈ ਕਿ ਇਸ ਗੁਰਦੁਆਰੇ ਦਾ ਮਾਲਿਕ ਮੈਂ ਹਾਂ, ਤੇ ਇਸ ਸਾਰੇ ਮਾਹੌਲ ਵਿੱਚ ਜਿਹੜੇ ਸੱਚੇ ਸੁੱਚੇ ਸੇਵਾਦਾਰ ਨੇ, ਜਿਹੜੀ ਸੰਗਤ ਹੈ, ਉਹ ਹੌਲੀ-ਹੌਲੀ ਪਿੱਛੇ ਹਟ ਜਾਂਦੀ ਹੈ।
ਹੁਣ ਆਉਂਦਾ ਹੈ ਤੀਜਾ ਤੇ ਬਹੁਤ ਅਹਿਮ ਸਿਧਾਂਤ, ਇਮਾਨਦਾਰੀ ਬਨਾਮ ਪ੍ਰਭਾਵ। ਮਤਲਬ ਕਿ ਕੀ ਲੀਡਰਸ਼ਿਪ ਇਮਾਨਦਾਰ ਹੈ, ਨਿਡਰ ਹੈ ਜਾਂ ਫਿਰ ਉਹ ਬਾਹਰੀ ਦਬਾਵਾਂ ਹੇਠ ਕੰਮ ਕਰ ਰਹੀ ਹੈ। ਜਪਜੀ ਦਾ ਸਿਧਾਂਤ ਇੱਕ ਸੱਚੇ ਆਗੂ ਦੀ ਕੀ ਨਿਸ਼ਾਨੀ ਦੱਸਦਾ ਹੈ? ਉਹ ਜੋ ਨਿਆਂ ਕਰੇ, ਜਿਸ ਵਿੱਚ ਲਾਲਚ ਨਾ ਹੋਵੇ ਤੇ ਜਿਹੜਾ ਕਿਸੇ ਤੋਂ ਡਰੇ ਨਾ, ਸੱਚ ਦੇ ਰਾਹ ਤੇ ਚੱਲੇ। ਪਰ ਅੱਜ ਅਸਲੀਅਤ ਕੀ ਹੈ? ਕਮੇਟੀਆਂ ਉਹ ਅਕਸਰ ਬਾਹਰਲੇ ਪ੍ਰਭਾਵਾਂ ਕਰਕੇ, ਦਬਾਅ ਕਰਕੇ ਸਹੀ ਫੈਸਲੇ ਲੈ ਹੀ ਨਹੀਂ ਪਾਉਂਦੀਆਂ।
ਤੇ ਦਬਾਅ ਆਉਂਦਾ ਕਿੱਥੋਂ ਕਿੱਥੋਂ ਹੈ? ਕਈ ਵਾਰੀ ਵਿਰੋਧੀ ਧੜੇ ਦਾ ਡਰ ਹੁੰਦਾ ਹੈ, ਕਈ ਵਾਰੀ ਸਿਆਸੀ ਪਾਰਟੀਆਂ ਦਾ ਪ੍ਰੈਸ਼ਰ ਹੁੰਦਾ ਹੈ ਤੇ ਕਈ ਵਾਰੀ ਜਿਹੜੇ ਵੱਡੇ ਅਮੀਰ ਦਾਨੀ ਹੁੰਦੇ ਨੇ, ਉਹਨਾਂ ਦਾ ਅਸਰ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ ਗੁਰੂ ਘਰ ਦੇ ਪ੍ਰਬੰਧ ਦੀ ਇਮਾਨਦਾਰੀ ਨੂੰ ਖੋਰਾ ਲਾਉਂਦੀਆਂ ਨੇ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਜੇ ਸਮੱਸਿਆਵਾਂ ਇਹ ਸਾਰੀਆਂ ਨੇ, ਤਾਂ ਫਿਰ ਸੁਧਾਰ ਦਾ ਰਾਹ ਕੀ ਹੈ, ਹੱਲ ਕੀ ਹੈ? ਤੇ ਹੱਲ ਉਹ ਸਾਨੂੰ ਜਪੁਜੀ ਮਾਡਲ ਵਿੱਚ ਹੀ ਮਿਲਦਾ ਹੈ, ਇੱਕ ਬਹੁਤ ਹੀ ਸਾਫ਼ ਤੇ ਪ੍ਰੈਕਟੀਕਲ ਹੱਲ। ਇਸ ਮਾਡਲ ਦਾ ਕੇਂਦਰੀ ਨੁਕਤਾ ਕੀ ਹੈ? ਸਾਂਝੀ ਜ਼ਿੰਮੇਵਾਰੀ, ਸ਼ੇਅਰਡ ਰਿਸਪੌਂਸਿਬਿਲਿਟੀ। ਪੰਜ ਪ੍ਰਧਾਨ ਮਾਡਲ ਦਾ ਸਿੱਧਾ ਸਿੱਧਾ ਮਤਲਬ ਇਹ ਕਿ ਤਾਕਤ ਇੱਕ ਬੰਦੇ ਦੇ ਹੱਥ ਵਿੱਚ ਨਹੀਂ ਦੇਣੀ, ਸਗੋਂ ਪੰਜ ਲੋਕਾਂ ਵਿੱਚ ਵੰਡ ਦੇਣੀ ਹੈ। ਇਸ ਨਾਲ ਕੀ ਹੁੰਦਾ? ਸਿਸਟਮ ਵਿੱਚ ਚੈੱਕਸ ਐਂਡ ਬੈਲੈਂਸ ਬਣਿਆ ਰਹਿੰਦਾ ਹੈ ਤੇ ਨਿਆਂ ਆਉਂਦਾ ਹੈ।
ਤੇ ਇਹ ਸਿਰਫ ਕੋਈ ਹਵਾਈ ਗੱਲ ਨਹੀਂ, ਇਹ ਇੱਕ ਪੂਰਾ ਪ੍ਰੈਕਟੀਕਲ ਬਲੂਪ੍ਰਿੰਟ ਹੈ। ਇਸ ਨੂੰ ਲਾਗੂ ਕਿਵੇਂ ਕੀਤਾ ਜਾ ਸਕਦਾ? ਸੌਖਾ ਹੈ। ਇੱਕ ਆਗੂ ਨੂੰ ਲੰਗਰ ਦੀ ਜ਼ਿੰਮੇਵਾਰੀ ਦੇ ਦਿਓ, ਇੱਕ ਨੂੰ ਖਜ਼ਾਨੇ ਦੀ, ਇੱਕ ਨੂੰ ਮਰਿਆਦਾ ਦੀ ਦੇਖਰੇਖ ਦੀ, ਇੱਕ ਨੂੰ ਜੱਥਿਆਂ ਦੀ ਤੇ ਇੱਕ ਨੂੰ ਆਮ ਸੇਵਾ ਦੀ। ਜਦੋਂ ਜ਼ਿੰਮੇਵਾਰੀਆਂ ਇਸ ਤਰ੍ਹਾਂ ਸਾਫ਼-ਸਾਫ਼ ਵੰਡੀਆਂ ਜਾਣਗੀਆਂ, ਤਾਂ ਝਗੜੇ ਤੇ ਗੜਬੜ ਦੀ ਗੁੰਜਾਇਸ਼ ਹੀ ਨਹੀਂ ਰਹੇਗੀ।
ਤੇ ਜਦੋਂ ਅਸੀਂ ਇਸ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਕੀ ਨਜ਼ਰ ਆਉਂਦਾ ਹੈ? ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਮਾਡਲ ਪੰਜ ਪ੍ਰਧਾਨ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਸਿਰਜਣਾ ਪੰਜ ਪਿਆਰੇ ਨਾਲ ਮਿਲਦਾ ਹੈ, ਤਾਂ ਇਹ ਇੱਕ ਸੰਪੂਰਨ, ਇੱਕ ਆਦਰਸ਼ ਸਿਸਟਮ ਬਣ ਜਾਂਦਾ ਹੈ। ਤਾਂ ਫਿਰ ਸੋਚੋ, ਜੇਕਰ ਇਸ ਜਪਜੀ ਮਾਡਲ ਨੂੰ ਅਪਣਾ ਲਿਆ ਜਾਵੇ ਤਾਂ ਫਾਇਦੇ ਕੀ ਕੀ ਹੋਣਗੇ? ਝਗੜੇ ਆਪਣੇ ਆਪ ਖਤਮ ਹੋ ਜਾਣਗੇ, ਹਰ ਕੰਮ ਵਿੱਚ ਪਾਰਦਰਸ਼ਤਾ ਯਾਨੀ ਟਰਾਂਸਪੇਰੈਂਸੀ ਆਵੇਗੀ, ਸੇਵਾ ਦੀ ਭਾਵਨਾ ਵਧੇਗੀ, ਸੰਗਤ ਨੂੰ ਲੱਗੇਗਾ ਕਿ ਤਾਕਤ ਉਹਨਾਂ ਦੇ ਹੱਥ ਵਿੱਚ ਹੈ ਤੇ ਸਭ ਤੋਂ ਵੱਡੀ ਗੱਲ, ਸੱਚੇ ਗੁਰਮਤਿ ਸਿਧਾਂਤ ਸਾਡੇ ਗੁਰੂ ਘਰਾਂ ਵਿੱਚ ਮੁੜ ਸੁਰਜੀਤ ਹੋਣਗੇ। ਇਸ ਸਾਰੀ ਵਿਚਾਰ ਚਰਚਾ ਤੋਂ ਬਾਅਦ ਆਖਰ ਵਿੱਚ ਇੱਕ ਹੀ ਸਵਾਲ ਬਚਦਾ ਹੈ, ਇੱਕ ਬਹੁਤ ਹੀ ਅਹਿਮ ਸਵਾਲ: ਕੀ ਅਸੀਂ ਸੱਚਮੁੱਚ ਜਪਜੀ ਸਾਹਿਬ ਦੇ ਸਿਧਾਂਤ ਨੂੰ ਅਪਣਾਉਣ ਲਈ ਤਿਆਰ ਹਾਂ? ਕੀ ਇਸ ਬੁਨਿਆਦੀ ਬਦਲਾਅ ਲਈ ਸਾਡਾ ਸਮਾਜ ਤੇ ਸਾਡੇ ਆਗੂ ਤਿਆਰ ਨੇ?